2:30 ਵਜੇ ਦੇ ਆਈਡੀਆ 'ਚ ਕੋਈ ਡਿਲੀਵਰੀ ਹੋਈ ਹੈ। ਮੈਨੂੰ ਬੁਲਾਇਆ ਗਿਆ ਮੈਡਮ ਨੂੰ, ਰਮਨਦੀਪ ਦੇ ਹਸਬੈਂਡ ਕੌਣ ਨੇ? ਮੈਂ ਗਿਆ, ਉਹਨਾਂ ਮੈਨੂੰ ਦਿਖਾਇਆ ਗਿਆ, ਕੰਗ੍ਰੈਚੁਲੇਸ਼ਨ ਦਿੱਤੀ ਗਈ ਤੇ ਮੈਂ ਦੇਖਿਆ ਬੇਬੀ ਬੋਏ ਸੀ ਉਸ ਟਾਈਮ।
ਵਧਾਈ।
ਰਿਸੈਪਸ਼ਨ 'ਤੇ ਆ, ਕਹਿੰਦੇ ਬਾਹਰੋਂ ਫਾਰਮ ਭਰੋ। ਫਾਰਮ ਭਰਨ ਲੱਗੇ, ਕਹਿੰਦੇ ਬੋਏ ਜਾਂ ਗਰਲ? ਮੈਂ ਬੋਏ। ਤੇ ਕਹਿੰਦੇ ਇੱਥੇ ਤੇ ਫੀਮੇਲ ਲਿਖਿਆ ਹੋਇਆ, ਸ਼ਾਇਦ ਗਲਤੀ ਲੱਗ ਗਈ, ਉੱਪਰ ਜਾਓ ਤੁਸੀਂ। ਮੈਂ ਉੱਪਰ ਗਿਆ ਤੇ ਉੱਪਰ ਕਹਿੰਦੇ ਨਹੀਂ, ਗਰਲ ਹੀ ਹੈ, ਬੋਏ ਤਾਂ ਅਸੀਂ ਬੋਲਿਆ ਹੀ ਨਹੀਂ ਹੈਗਾ।
ਕਹਿੰਦੇ ਵੀ ਉਹ ਕਹਿੰਦੇ ਕੁੜੀ ਹੋਈ ਹੈ, ਤਾਂ ਤੁਸੀਂ ਕਿਹਾ ਮੁੰਡਾ ਹੋਇਆ ਹੈ, ਦਿਖਾਇਆ ਵੀ ਤੁਹਾਨੂੰ ਮੁੰਡਾ ਗਿਆ, ਤੇ ਹੁਣ ਤੁਹਾਡਾ DNA test ਹੋ ਰਿਹਾ।
ਦੁੱਧ ਦੁੱਧ ਪਾਣੀ ਦਾ ਪਾਣੀ ਹੋਏਗਾ, ਸੱਚਾਈ ਸਾਹਮਣੇ ਆਏਗੀ। ਜੋ ਵੀ ਹੋਏਗਾ ਸਾਨੂੰ ਮਨਜ਼ੂਰ ਹੋਏਗਾ। ਸਾਡੀ ਬੇਟੀ ਹੋਏਗੀ ਸਾਨੂੰ ਤਾਂ ਮਨਜ਼ੂਰ, ਬੇਟਾ ਹੋਇਆ ਸਾਡਾ ਤਾਂ ਮਨਜ਼ੂਰ।
ਸਾਇੰਟੀਫਿਕ ਵੇ ਦੇ ਵਿੱਚ ਜਾਣਾ ਪਏਗਾ। ਸੋ ਅਸੀਂ ਅੱਜ ਸੈਂਪਲ ਕਰਾਏ ਨੇ ਤੇ ਹੁਣ ਉਹਦਾ ਜੋ ਰਿਜ਼ਲਟ ਆਏਗਾ, ਉਹ ਸਭ ਨੂੰ ਮਾਨਤਾ ਹੋਏਗੀ।
ਐਡਾ ਵੱਡਾ ਹਸਪੀਟਲ ਹੈ, ਨਾਮੀ ਹਸਪੀਟਲ ਹੈ, ਐਡਾ ਵੱਡਾ ਇਲਜ਼ਾਮ ਲੱਗਣਾ ਕਿਤੇ ਨਾ ਕਿਤੇ ਬਹੁਤ ਵੱਡੀ ਗੱਲ ਹੈ।
ਤੁਸੀਂ ਕਿਸੇ ਦਾ ਬੱਚਾ ਅਡੋਪਟ ਕਰ ਲਓਗੇ ਇਸ ਤਰ੍ਹਾਂ?
ਇਨਸਾਨੀਅਤ ਦੇ ਨਾਤੇ ਮਾਂ ਦੀ ਫੀਡ ਤਾਂ ਕੋਈ ਵੱਡੀ ਗੱਲ ਨਹੀਂ।
ਤੇ ਤੁਸੀਂ ਪਕੜ ਲਓ ਫਿਰ, ਸਾਨੂੰ ਸਾਡਾ ਬੱਚਾ ਮਿਲ ਜੇ, ਅਸੀਂ ਸਾਰਾ ਕੁਝ ਕਰਾਂਗੇ।
Mohali ਦੇ ਵਿੱਚ ਸਥਿਤ ਇੱਕ ਸੁਹਾਣਾ ਹਸਪਤਾਲ ਦੇ ਵਿੱਚ ਇੱਕ ਇਸ਼ੂ ਬਣਿਆ ਹੋਇਆ ਬੱਚੇ ਨੂੰ ਬਦਲਣ ਨੂੰ ਲੈ ਕੇ। ਪੂਰਾ ਮਾਮਲਾ ਕੀ ਹੈ, ਬੱਚਾ ਬਦਲਿਆ ਗਿਆ, ਨਹੀਂ ਬਦਲਿਆ ਗਿਆ? ਕਿਉਂਕਿ ਪੇਰੈਂਟਸ ਨੂੰ ਜਦੋਂ ਦਿਖਾਇਆ ਗਿਆ, ਉਹਨਾਂ ਨੇ ਪੇਰੈਂਟਸ ਦੇ ਪਿਤਾ ਨੇ, ਬੱਚੇ ਦੇ ਪਿਤਾ ਨੇ ਕਿਹਾ ਸੀ ਕਿ ਇਹ ਲੜਕਾ ਹੋਇਆ। ਉਹਨਾਂ ਨੂੰ ਖੁਸ਼ੀ ਵੀ ਬੜੀ ਮਹਿਸੂਸ ਹੋਈ। ਉਹਨਾਂ ਨੇ ਪਰਿਵਾਰਕ ਮੈਂਬਰਾਂ ਨੂੰ ਵੀ ਆ ਕੇ ਦੱਸਿਆ ਵੀ ਲੜਕਾ ਹੋਇਆ। ਤਾਂ ਫਿਲਹਾਲ ਜਦੋਂ ਉਸ ਤੋਂ ਬਾਅਦ 40 15 45 ਮਿੰਟਾਂ ਬਾਅਦ ਦੱਸਿਆ ਗਿਆ ਤਾਂ ਕਿ ਬੇਬੀ ਗਰਲ ਹੋਈ ਹੈ। ਇਸ ਨੂੰ ਲੈ ਕੇ ਪੂਰਾ ਮਾਮਲਾ ਕੀ ਹੈ, ਸਾਡੇ ਨਾਲ ਬੱਚੇ ਦੇ ਪਿਤਾ ਨੇ ਆਪਣੇ ਸੰਦੀਪ ਸਿੰਘ। ਕੀ ਨਾਮ ਕੀ ਤੁਹਾਡੇ?
ਸੰਦੀਪ ਸਿੰਘ ਜੀ।
ਕੀ ਹੋਇਆ ਕੀ ਸੀ ਉਸ ਦਿਨ?
2:30 ਵਜੇ ਦੇ ਆਈਡੀਆ 'ਚ ਕੋਈ ਡਿਲੀਵਰੀ ਹੋਈ ਹੈ। ਮੈਨੂੰ ਬੁਲਾਇਆ ਗਿਆ ਮੈਡਮ ਨੂੰ, ਰਮਨਦੀਪ ਦੇ ਹਸਬੈਂਡ ਕੌਣ ਨੇ? ਮੈਂ ਗਿਆ, ਉਹਨਾਂ ਮੈਨੂੰ ਦਿਖਾਇਆ ਗਿਆ, ਕੰਗ੍ਰੈਚੁਲੇਸ਼ਨ ਦਿੱਤੀ ਗਈ ਤੇ ਮੈਂ ਦੇਖਿਆ ਬੇਬੀ ਬੋਏ ਸੀ ਉਸ ਟਾਈਮ।
ਵਧਾਈ ਕਿਹਨੇ ਦਿੱਤੀ ਤੁਹਾਨੂੰ?
ਹਾਂਜੀ, ਉਹਨਾਂ ਜਿਹੜੇ ਦੋ ਲੈ ਕੇ ਆਈਆਂ ਨਰਸਾਂ ਜਿਹੜੀਆਂ ਅੰਦਰ ਬੱਚੇ ਨੂੰ ਲੈ ਕੇ ਆਈਆਂ, ਉਹਨਾਂ ਦੋਵਾਂ ਵਧਾਈ ਦਿੱਤੀ ਮੈਨੂੰ, ਕੰਗ੍ਰੈਚੁਲੇਸ਼ਨ ਕੀਤਾ ਉਹਨਾਂ ਮੈਨੂੰ।
ਵੀ ਲੜਕਾ ਹੋਇਆ।
ਹਾਂਜੀ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਬੇਬੀ ਗਰਲ ਹੋਈ ਹੈ? ਕਿੰਨੀ ਦੇਰ ਬਾਅਦ?
ਜਿਸ ਟਾਈਮ ਮੈਨੂੰ 40 ਮਿੰਟ ਬਾਅਦ ਆਪਣਾ ਮੈਸੇਜ ਆਇਆ ਵੀ ਤੁਸੀਂ ਕਾਰਡ ਬਣਵਾ ਲਓ ਬੱਚੇ ਦਾ। ਕਾਰਡ ਬਣਵਾਉਣ ਗਿਆ, ਕਾਰਡ ਫੀਮੇਲ ਜਾਂ ਫੀਮੇਲ ਸੀ। ਮੈਂ ਨੀਚੇ ਆਇਆ, ਪਹਿਲਾਂ 31 'ਚ ਗਿਆ, 31 ਤੋਂ ਬਾਅਦ ਫਿਰ ਮੈਂ ਰਿਸੈਪਸ਼ਨ 'ਤੇ ਆਇਆ, ਕਹਿੰਦੇ ਬਾਹਰੋਂ ਫਾਰਮ ਭਰੋ। ਫਾਰਮ ਭਰਨ ਲੱਗੇ, ਕਹਿੰਦੇ ਬੋਏ ਜਾਂ ਗਰਲ? ਮੈਂ ਬੋਏ। ਤੇ ਕਹਿੰਦੇ ਇੱਥੇ ਤੇ ਫੀਮੇਲ ਲਿਖਿਆ ਹੋਇਆ, ਸ਼ਾਇਦ ਗਲਤੀ ਲੱਗ ਗਈ, ਉੱਪਰ ਜਾਓ ਤੁਸੀਂ। ਮੈਂ ਉੱਪਰ ਗਿਆ ਤੇ ਉੱਪਰ ਕਹਿੰਦੇ ਨਹੀਂ, ਗਰਲ ਹੀ ਹੈ, ਬੋਏ ਤਾਂ ਅਸੀਂ ਬੋਲਿਆ ਹੀ ਨਹੀਂ ਹੈਗਾ।
ਫਿਰ ਕੀ ਮੰਗ ਫਿਰ ਕੀ ਮਸਲਾ?
ਹਾਂਜੀ।
ਤੁਸੀਂ ਕਹਿੰਦੇ ਵੀ ਉਹ ਕਹਿੰਦੇ ਕੁੜੀ ਹੋਈ ਹੈ, ਤਾਂ ਤੁਸੀਂ ਕਿਹਾ ਮੁੰਡਾ ਹੋਇਆ ਹੈ, ਦਿਖਾਇਆ ਵੀ ਤੁਹਾਨੂੰ ਮੁੰਡਾ ਗਿਆ, ਤੇ ਹੁਣ ਤੁਹਾਡਾ DNA test ਹੋ ਰਿਹਾ।
ਹਾਂਜੀ, DNA test ਹੋ ਰਿਹਾ। ਹਸਪਤਾਲ ਦਾ ਸਾਨੂੰ ਪੂਰਾ ਸਹਿਯੋਗ ਦਿੱਤਾ ਅੱਜ ਉਹਨਾਂ ਨੇ ਬੁਲਾ ਕੇ, ਤੇ ਉਹ ਕਹਿ ਰਹੇ ਨੇ ਤੁਹਾਡਾ ਜੋ ਵੀ ਹੈ ਦੁੱਧ ਦੁੱਧ ਪਾਣੀ ਦਾ ਪਾਣੀ ਹੋਏਗਾ, ਸੱਚਾਈ ਸਾਹਮਣੇ ਆਏਗੀ। ਜੋ ਵੀ ਹੋਏਗਾ ਸਾਨੂੰ ਮਨਜ਼ੂਰ ਹੋਏਗਾ। ਸਾਡੀ ਬੇਟੀ ਹੋਏਗੀ ਸਾਨੂੰ ਤਾਂ ਮਨਜ਼ੂਰ, ਬੇਟਾ ਹੋਇਆ ਸਾਡਾ ਤਾਂ ਮਨਜ਼ੂਰ ਜੀ।
ਪਰ ਵੱਡੀ ਇਸ਼ੂ ਗੱਲ ਇਹ ਹੈ ਨਾ ਵੀ 3 ਦਿਨ ਹੋ ਗਏ ਬੱਚੇ ਨੂੰ ਪਿਆ ਨੂੰ, ਕਿ ਮਾਂ ਦੀ ਫੀਡ ਨਹੀਂ ਮਿਲ ਰਹੀ, ਮਾਂ ਦੇ ਕੋਲ ਨਹੀਂ ਜਾਇਆ ਜਾ ਰਿਹਾ। ਕਿਤੇ ਨਾ ਕਿਤੇ ਤਾਂ ਉਹਦਾ ਵਿਚਾਰੇ ਦਾ ਕਸੂਰ।
ਫਿਰ ਮੈਨੂੰ ਕਨਫਰਮ ਤੇ ਹੋਏ, ਤੁਸੀਂ ਕਿਸੇ ਦਾ ਬੱਚਾ ਅਡੋਪਟ ਕਰ ਲਓਗੇ ਇਸ ਤਰ੍ਹਾਂ? ਤੁਸੀਂ ਕਿਸੇ ਦਾ ਬੱਚਾ ਪਕੜ ਲਓਗੇ? ਕੋਈ ਪਕੜ ਲੈ, ਮੈਨੂੰ ਵਿਖਾਓ ਦੱਸ ਕੇ।
ਤੁਸੀਂ ਖੁਦ ਦੱਸੋ ਮੈਨੂੰ।
ਪਰ ਇਨਸਾਨੀਅਤ ਦੇ ਨਾਤੇ ਮਾਂ ਦੀ ਫੀਡ ਤਾਂ ਕੋਈ ਵੱਡੀ ਗੱਲ ਨਹੀਂ।
ਫਿਰ ਤੁਸੀਂ ਪਕੜ ਲਓ ਫਿਰ। ਸਾਨੂੰ ਸਾਡਾ ਬੱਚਾ ਮਿਲ ਜੇ, ਅਸੀਂ ਸਾਰਾ ਕੁਝ ਕਰਾਂਗੇ। ਕੋਈ ਪਕੜ ਸਕਦਾ ਤਾਂ ਪਕੜ।
ਡੀਐਨਏ ਰਿਪੋਰਟ ਆਉਣ ਤੋਂ ਬਾਅਦ ਐਕਸੈਪਟ ਕਰੋਗੇ?
ਹਾਂ, ਐਕਸੈਪਟ ਕਰਾਂਗੇ। ਸਾਡਾ ਬੱਚਾ ਹੈਗਾ, ਅਸੀਂ ਘਰ ਲੈ ਕੇ ਜਾਵਾਂਗੇ।
ਕਿਉਂਕਿ ਇਦਾਂ ਦਾ ਵੀ ਸੀ ਨਾ ਵੀ ਦੋ ਬੇਟੀਆਂ ਹੈ, ਕਿਤੇ ਨਾ ਕਿਤੇ ਤੁਹਾਡੀਆਂ, ਐਸੀ ਕੋਈ ਗੱਲ ਨਹੀਂ ਹੈਗੀ ਵੀ ਵਧੀਆ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ। ਪਹਿਲਾਂ ਹੀ ਮੇਰੀ ਦੋ ਦੋ ਬੇਟੀਆਂ ਨੇ। ਤੁਸੀਂ ਬੇਸ਼ੱਕ ਮੇਰੇ ਡੇਰੇ ਚਲੇ ਜਾਓ, ਮੇਰੇ ਪਿੰਡ ਚਲੇ ਜਾਓ, ਕੋਈ ਇਹ ਗੱਲ ਕਹਿ ਦੇ ਵੀ ਸੰਦੀਪ ਸਿੰਘ ਆਪਣੀ ਬੇਟੀ, ਮੇਰੀਆਂ ਬੇਟੀਆਂ ਜਿੱਥੇ ਪੜ੍ਹ ਰਹੀਆਂ ਨੇ, ਉਹਨਾਂ ਦਾ ਕਮ ਸੇ ਕਮ 12,000 ਰੁਪਏ ਖਰਚਾ ਹੈ ਇੱਕ ਮਹੀਨੇ ਦਾ, ਸਕੂਲ ਦੀ ਫੀਸ ਉਹਨਾਂ ਦੋਨਾਂ ਦੀ। ਮੈਨੂੰ ਕੋਈ ਨਹੀਂ, ਮੈਂ ਕੋਈ ਐ ਨਹੀਂ ਹੈਗਾ ਵੀ ਮੈਂ ਬੇਟੀਆਂ ਨੂੰ ਉਹ ਨਹੀਂ ਕਰ ਰਿਹਾ, ਬਿਲਕੁਲ ਬੱਚਾ ਆਪਣੇ ਪੁੱਤਰਾਂ ਤੋਂ ਵੱਧ ਕੇ ਪਾਲ ਰਿਹਾ ਬੇਟੀਆਂ ਆਪਣੀਆਂ ਨੂੰ ਮੈਂ।
ਬਿਲਕੁਲ, ਕਹਿੰਦੇ ਭਾਵੇਂ ਬੇਟੀ ਹੋਈ ਹੈ ਪਰ ਖੁਸ਼ੀ ਹੈ, ਚਾਹੇ ਮੇਰੇ ਪਹਿਲਾਂ ਦੋ ਬੇਟੀਆਂ ਹੀ ਹੈ, ਉਹਨੂੰ ਵੀ ਮੈਂ ਬੇਟਾ ਸਮਝ ਕੇ ਹੀ ਪਾਲੂੰਗਾ। ਕਿਤੇ ਨਾ ਕਿਤੇ ਹੁਣ ਬਾਕੀ ਜਿਹੜੇ ਹਸਪੀਟਲ ਦੇ ਸਟਾਫ ਉਹਨਾਂ ਨਾਲ ਵੀ ਗੱਲਬਾਤ ਕਰਾਉਣੀ ਹੈ, ਕਿਤੇ ਨਾ ਕਿਤੇ ਉਹਨਾਂ ਨਾਲ ਵੀ ਗੱਲਬਾਤ। ਸੂਰੀ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸੂਰੀ ਸਾਹਿਬ, ਕਿੱਦਾਂ ਦੀ ਤੁਹਾਡੇ ਕੋਲ ਕੰਪਲੇਂਟ ਆਈ ਹੈ?
ਸਾਨੂੰ ਜਦੋਂ ਇਹ ਪਤਾ ਚੱਲਿਆ ਵੀ ਇਹਨਾਂ ਨੇ ਫਾਈਲ 'ਤੇ ਸਾਈਨ ਕਰਨ ਤੋਂ ਮਨਾ ਕਰ ਦਿੱਤਾ, ਤੇ ਫਿਰ ਜਦੋਂ ਅਸੀਂ ਇਹਨਾਂ ਨਾਲ ਗੱਲ ਹੋਈ, ਅਸੀਂ ਕਿਹਾ ਜੀ ਇਹਦਾ ਤੇ ਸੋਲਿਊਸ਼ਨ ਤਾਂ ਬੜਾ ਸਿੰਪਲ ਹੈ ਕਿ ਤੁਹਾਨੂੰ ਡਾਕਟਰਾਂ ਨੂੰ ਮਿਲਾ ਦਿੰਦੇ ਹਾਂ ਔਰ ਉਸ ਤੋਂ ਬਾਅਦ ਅਗਰ ਜੇ ਫਿਰ ਵੀ ਕਨਵਿੰਸ ਨਹੀਂ ਹੁੰਦੇ, ਤੁਸੀਂ ਇੱਕ ਡੀਐਨਏ ਟੈਸਟ ਕਰਾ ਲੈਂਦੇ ਹਾਂ। ਪਿਛਲੇ 3 ਦਿਨ ਤੋਂ ਅਸੀਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ। ਸੋ ਅੱਜ ਪੁਲਿਸ ਦੀ ਇੰਟਰਵੈਂਸ਼ਨ ਸਾਨੂੰ ਲੈਣੀ ਪਈ ਹੈ ਕਿ ਇਹਨਾਂ ਨੂੰ ਮਨਾਉਣ ਲਈ ਕਿ ਵੀ ਆਪਣਾ ਡੀਐਨਏ ਟੈਸਟ ਕਰਾਓ। ਅੱਜ ਡੀਐਨਏ ਟੈਸਟ ਹੋਇਆ ਤੁਹਾਡੇ ਸਾਹਮਣੇ ਤੇ ਹੁਣ ਹੁਣ ਆਪਣੀ ਮਰਜ਼ੀ ਨਾਲ, ਪੁਲਿਸ ਦੀ ਇੰਟਰਵੈਂਸ਼ਨ ਨਾਲ ਹੈ।
ਮਰਜ਼ੀ ਨਾਲ ਕਰਾ ਰਹੇ ਆਪਣੀ? ਕੋਈ ਪੁਲਿਸ ਦਾ ਦਬਾਅ ਤਾਂ ਨਹੀਂ?
ਪੁਲਿਸ ਦਾ ਦਬਾਅ ਨਹੀਂ ਲੇਕਿਨ ਉਹਨਾਂ ਨੂੰ ਕਨਵਿੰਸ ਤਾਂ ਕਰਨਾ ਪਿਆ ਕਿ ਇਹਦਾ ਸੋਲਿਊਸ਼ਨ ਤਾਂ ਇਹੀ ਹੈ ਨਾ ਜੀ ਕਿ ਅਸੀਂ ਐਕਸੈਪਟੈਂਸ ਕਿਸ ਤਰ੍ਹਾਂ ਆਏਗੀ, ਫਿਰ ਇੱਕ ਸਾਇੰਟੀਫਿਕ ਵੇ ਦੇ ਵਿੱਚ ਜਾਣਾ ਪਏਗਾ। ਸੋ ਅਸੀਂ ਅੱਜ ਸੈਂਪਲ ਕਰਾਏ ਨੇ ਤੇ ਹੁਣ ਉਹਦਾ ਜੋ ਰਿਜ਼ਲਟ ਆਏਗਾ ਉਹ ਸਭ ਨੂੰ ਮਾਨਤਾ ਹੋਏਗੀ।
ਸੂਰੀ ਸਾਹਿਬ, ਵੱਡਾ ਸਵਾਲ ਹੈ ਵੀ ਐਡਾ ਵੱਡਾ ਹਸਪੀਟਲ ਹੈ, ਨਾਮੀ ਹਸਪੀਟਲ ਹੈ, ਐਡਾ ਵੱਡਾ ਇਲਜ਼ਾਮ ਲੱਗਣਾ ਕਿਤੇ ਨਾ ਕਿਤੇ ਬਹੁਤ ਵੱਡੀ ਗੱਲ ਹੈ। ਯਾਰ ਭੁਲੇਖਾ ਇਹਨਾਂ ਨੂੰ ਗਲਤੀ ਕਿੱਥੋਂ ਲੱਗੀ?
ਇਹ ਤੇ ਇਹੀ ਜਾਣਦੇ ਨੇ ਜਾਂ ਪਰਮਾਤਮਾ ਜਾਣਦਾ ਕਿ ਇਹਨਾਂ ਨੂੰ ਕਿਸ ਤਰ੍ਹਾਂ ਭੁਲੇਖਾ ਲੱਗਿਆ। ਸਾਡੇ ਡਾਕਟਰ ਸਾਡੇ, ਤੁਸੀਂ ਦੇਖੋ ਨਾ ਜੀ, ਸਾਡੇ ਜਿਹੜੀ ਗਾਇਨੀਕੋਲੋਜਿਸਟ ਹੈ ਉਹਨਾਂ ਨੇ ਡਿਲੀਵਰੀ ਕੀਤੀ, ਬੱਚਾ ਰਿਸੀਵ ਪੀਡੀਆਟ੍ਰੀਸ਼ੀਅਨ ਨੇ ਕੀਤਾ, ਨਾਲ ਸਪੋਰਟਿੰਗ ਸਟਾਫ ਹੈ।
ਪਰ ਉਹ ਕਹਿੰਦੇ ਸਾਨੂੰ ਮੁੰਡਾ ਵਿਖਾਇਆ ਗਿਆ ਜੀ।
ਇੰਨੇ ਲੋਕੀ ਵਰਸਿਸ ਇੱਕ ਪਰਸਨ ਕਿਸ ਤਰ੍ਹਾਂ ਧੋਖਾ ਖਾ ਸਕਦੇ ਹੈ? ਪੋਸੀਬਲ ਨਹੀਂ ਹੈ ਸਰ।
ਪਰ ਉਹਨਾਂ ਨੂੰ ਵੀ ਹੋ ਸਕਦਾ ਬੱਚੇ ਪਿਤਾ ਉਹਨਾਂ ਨੂੰ ਵੀ ਹੋ ਸਕਦਾ ਨਾ ਗਲਤੀ ਲੱਗੀ ਹੋਵੇ ਫਿਰ ਇਸ।
I think better ਤੁਹਾਡੇ ਕੁਐਸਚਨ ਦਾ ਆਨਸਰ ਇਹ ਹੈ ਕਿ ਤੁਸੀਂ ਵੀ ਡੀਐਨਏ ਦੀ ਵੇਟ ਕਰੋ ਰਿਪੋਰਟਿੰਗ ਦੀ, ਉਹ ਤਾਂ ਸਾਰਾ ਕਲੀਅਰ ਹੋ ਜਾਏਗਾ ਜੀ।
ਬਿਲਕੁਲ, ਡੀਐਨਏ ਰਿਪੋਰਟ ਆਏਗੀ ਇੱਕ ਹਫ਼ਤੇ ਬਾਅਦ, ਉਹਦੀ ਵੇਟ ਕਰਨੀ ਪੈਣੀ ਹੈ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਜਿਹੜਾ ਹੋ ਜਾਏਗਾ, ਕਿਉਂਕਿ ਸਾਡੇ ਨਾਲ ਐਸਐਚਓ ਸੁਹਾਣਾ ਵੀ ਨੇ, ਇਹਨਾਂ ਨਾਲ ਵੀ ਗੱਲਬਾਤ ਕरें। ਕਿਸ ਤਰ੍ਹਾਂ ਦੀ ਕੰਪਲੇਂਟ ਆਈ ਸੀ ਤੁਹਾਡੇ ਕੋਲ?
ਸਾਡੇ ਕੋਲ ਜਿਹੜੀ ਕੰਪਲੇਂਟ ਆਈ ਹੈ, ਉਹਦੇ ਰਿਗਾਰਡਿੰਗ ਹੈ ਕਿ ਬੇਬੀ ਜਿਹੜਾ ਚੇਂਜ ਹੋਇਆ, ਤੇ ਉਹਦੇ ਰਿਗਾਰਡਿੰਗ ਫਿਰ ਅਸੀਂ ਇਨਕੁਆਇਰੀ ਕਰਨ ਲਈ ਇੱਥੇ ਆਏ ਸੀਗੇ। ਫਿਰ ਫੈਮਿਲੀ ਨੂੰ ਜਿਹੜਾ ਇਹਦਾ ਸੋਲਿਊਸ਼ਨ ਸਿਰਫ ਇੱਕ ਹੀ, ਜੋ ਟੈਕਨੀਕਲੀ ਤੇ ਸਾਇੰਟੀਫਿਕਲੀ ਇੱਕੋ ਹੀ ਹੈ ਕਿ ਡੀਐਨਏ ਟੈਸਟ। ਉਹਦੇ ਲਈ ਦੋਨੋਂ, ਮਤਲਬ ਕਿ ਪੇਰੈਂਟਸ ਵੀ ਕੰਸੈਂਟ ਦੇ ਰਹੇ ਸੀਗੇ ਕਿ ਅਸੀਂ ਐਗਰੀ ਹਾਂ, ਤੇ ਉਹ ਅੱਜ ਆਪਾਂ ਸੈਂਪਲ ਲੈ ਕੇ ਉਹ ਹੁਣ ਭੇਜ ਰਹੇ ਹਾਂ।
ਬਿਲਕੁਲ, ਸੈਂਪਲ ਲਏ ਗਏ ਨੇ ਹੁਣ ਪਰਿਵਾਰਕ ਦੇ। ਫਿਲਹਾਲ ਦੁੱਧ ਦਾ ਦੁੱਧ ਪਾਣੀ ਪਾਣੀ, ਇੱਕ ਹਫ਼ਤਾ ਜ਼ਰੂਰ ਲੱਗਣਾ, ਪਰ ਕਿਤੇ ਨਾ ਕਿਤੇ ਜਿਹੜੇ ਇਲਜ਼ਾਮ ਬਹੁਤ ਵੱਡੇ ਲੱਗੇ ਨੇ, ਕਿਉਂਕਿ ਫਾਦਰ ਜਿਹੜਾ ਬੱਚੇ ਦਾ ਫਾਦਰ, ਉਹਨੇ ਕਿਹਾ ਜਦੋਂ ਮੈਨੂੰ ਦਿਖਾਇਆ ਗਿਆ ਤਾਂ ਜਿਹੜਾ ਲੜਕਾ ਦਿਖਾਇਆ ਗਿਆ ਸੀ, ਪਰ ਪੌਣੇ ਘੰਟੇ ਬਾਅਦ ਜਦੋਂ ਆ ਕੇ ਦੇਖਿਆ ਗਿਆ ਤਾਂ ਬੇਬੀ ਗਰਲ ਦੱਸਿਆ ਗਿਆ, ਜਿਸ ਨੂੰ ਲੈ ਕੇ ਜਿਹੜਾ ਬਵਾਲ ਖੜਾ ਹੋਇਆ। ਇਸ ਨੂੰ ਲੈ ਕੇ ਹੁਣ DNA test ਹੋ ਗਿਆ, ਇੱਕ ਹਫ਼ਤੇ ਬਾਅਦ ਜਿਹੜੀ ਰਿਪੋਰਟ ਆਊਗੀ, ਦੁੱਧ ਦਾ ਦੁੱਧ ਪਾਣੀ ਹੋ ਜਾਏਗਾ। Mohali ਤੋਂ Rozana Spokesman ਲਈ ਭੁਪਿੰਦਰ ਬੱਬਰ।